ਸਾਰੇ ਯਾਰ ਦੋਸਤਾਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਫਰੀਦਕੋਟ, ਪਾਲ ਰਸੀਲਾ ਜੀ ਦੇ ਘਰ ਪਹੁੰਚੇ ਹਾਂ ਤੇ ਆਪਾਂ ਉਹਨਾਂ ਦੀ ਗਾਇਕੀ 'ਚੋਂ ਕੁਝ ਸੁਣਦੇ ਹਾਂ। ਬਹੁਤ ਵਧੀਆ ਉਹਨਾਂ ਨੇ ਗੀਤ ਗਾਏ ਆ, ਕੈਸਟਾਂ ਵੀ ਆਈਆਂ, ਫਿਲਮੀ ਆਰਟਿਸਟ ਆ, ਫਿਲਮਾਂ ਵਿੱਚ ਵੀ ਗੀਤ ਆਏ ਆ ਉਹਨਾਂ ਦੇ। ਤੋ ਆ ਜਾਓ ਫਿਰ। ਮੰਮੀ ਨੇ ਸੁਣ ਲਿਆ ਫੋਨ ਤੇਰਾ, ਮੈਂ ਮਰ ਗਈ ਸੋਹਣਿਆ।
ਇਹ ਤਾਂ ਬਹੁਤ ਪੁਰਾਣਾ ਗੀਤ ਹੈ। ਤੈਨੂੰ ਚਿੱਠੀ ਲਿਖਦੀ ਸੱਜਣਾ ਵੇ, ਮੈਨੂੰ ਪੈ ਗਿਆ ਕਾਲਜ ਛੱਡਣਾ ਵੇ। ਤੈਨੂੰ ਚਿੱਠੀ ਲਿਖਦੀ ਸੱਜਣਾ ਵੇ, ਮੈਨੂੰ ਪੈ ਗਿਆ ਕਾਲਜ ਛੱਡਣਾ ਵੇ। ਦੋਵਾਂ ਤੇ ਮਾੜੀ ਹੋ ਗਈ ਆ, ਦੋਵਾਂ ਤੇ ਮਾੜੀ ਹੋ ਗਈ ਆ ਵੇ, ਮੈਂ ਅੱਖੀਆਂ ਭਰ ਕੇ ਖੜ ਗਈ। ਮੰਮੀ ਨੇ ਸੁਣ ਲਿਆ, ਮੰਮੀ ਨੇ ਸੁਣ ਲਿਆ ਫੋਨ ਤੇਰਾ ਵੇ, ਮੈਂ ਮਰ ਗਈ ਸੋਹਣਿਆ ਮਰ ਗਈ। ਮੰਮੀ ਨੇ ਸੁਣ ਲਿਆ ਫੋਨ ਤੇਰਾ ਵੇ, ਮੈਂ ਮਰ ਗਈ ਸੋਹਣਿਆ ਮਰ ਗਈ ਵੇ। ਅੱਖਾਂ ਲਾਲ ਗਹਿਰੀਆਂ ਕਰਕੇ ਵੇ, ਮੈਨੂੰ ਖੜ ਗਈ ਗੁੱਤੋਂ ਫੜ ਕੇ ਵੇ। ਅੱਖਾਂ ਲਾਲ ਗਹਿਰੀਆਂ ਕਰਕੇ ਵੇ, ਮੈਨੂੰ ਖੜ ਗਈ ਗੁੱਤੋਂ ਫੜ ਕੇ ਵੇ। ਮੇਰਾ ਡਰਦੀ ਦਾ ਦਿਲ ਧੜਕੇ ਵੇ, ਡਰਦੀ ਦਾ ਦਿਲ ਧੜਕੇ ਵੇ। ਮੈਂ ਬੜਾ ਵਾਸਤਾ ਪਾਇਆ ਵੇ, ਮੈਂ ਬੜਾ ਵਾਸਤਾ ਪਾਇਆ ਵੇ, ਉਹ ਫੇਰ ਵੀ ਦੋ ਤਿੰਨ ਚੜ੍ਹ ਗਈ। ਮੰਮੀ ਨੇ ਸੁਣ ਲਿਆ ਫੋਨ ਤੇਰਾ ਵੇ, ਮੈਂ ਮਰ ਗਈ ਸੋਹਣਿਆ ਮਰ ਗਈ। ਮੰਮੀ ਨੇ ਸੁਣ ਲਿਆ ਫੋਨ ਤੇਰਾ ਵੇ, ਮੈਂ ਮਰ ਗਈ ਸੋਹਣਿਆ ਮਰ ਗਈ ਵੇ।
ਠੀਕ ਆ ਜੀ।
ਵੀਹ ਸੈਕਿੰਡ ਹੋ ਗਏ।